ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵੀ ਠੀਕ ਠਾਕ ਵਧੀਆ ਹੋਵੋਗੇ, ਆਪਾਂ ਆਪਣੇ ਘਰਾਂ 'ਚ ਤੰਦਰੁਸਤ ਹੋਗੇ, ਆਪਾਂ ਵੀ ਵਧੀਆ ਵਧੀਆ। ਇੱਥੇ ਟਾਈਮ ਹੈਗਾ ਵਾ 7:15 ਦਾ ਟਾਈਮ ਤੇ ਬੱਚੇ ਆਪਣੇ ਪ੍ਰੋਪਰ ਤਿਆਰ ਕਰਤੇ ਆ। ਤੇ ਅੱਜ ਫਤਿਹ ਜਾਊਗਾ ਵਿਦਆਊਟ ਤੇ ਮਨਮੀਤ ਜਾਊਗੀ ਯੂਨੀਫਾਰਮ 'ਚ, ਉਹਦਾ ਹਾਊਸ ਵਾ। ਅੱਜ ਬੁੱਧਵਾਰ ਦੀ ਵੀਡੀਓ ਵਾ। ਤੇ ਇਹ ਫਤਿਹ ਦਾ ਨਾ ਉਹਨੂੰ ਮੈਡਮ ਕਹਿੰਦੇ ਕਿ ਛੋਟਿਆਂ ਨੂੰ ਵਿਦਆਊਟ ਹੀ, ਕਿ ਜਿਹਦੇ ਕੋਲ ਔਰੇਂਜ, ਗਰੀਨ, ਵਾਈਟ ਜਿਹਦੇ ਵਿੱਚੋਂ ਕੋਈ ਵੀ ਹੈਗਾ ਵਾ ਤੇ ਉਹ ਮਤਲਬ ਪਾ ਕੇ ਆਉਣਾ ਬੱਚੇ ਛੋਟਿਆਂ ਨੇ। ਤੇ ਫਤਿਹ ਦਾ ਵਾਈਟ ਪਜਾਮਾ ਕੁੜਤਾ ਸੀ ਤੇ ਫਿਰ ਮੈਂ ਫਤਿਹ ਨੂੰ ਵਾਈਟ ਹੀ ਪਾਤਾ। ਦਸਤਾਰ ਨਾ ਮੇਰੇ ਤੋਂ ਹੈ ਨਹੀਂ ਸੀਗੀ ਯੈਲੋ ਜੀ, ਸੰਤਰੀ ਜੀ, ਔਰੇਂਜ ਜੀ ਹੈ ਨਹੀਂ ਸੀਗੀ। ਫਿਰ ਮੈਂ ਇਹਨੂੰ ਮੈਰੂਨ ਹੀ ਬੰਨ੍ਹਤੀ। ਤੇ ਇਹਨੂੰ ਹੁੰਦਾ ਵਾ ਕਿ ਸਕੂਲ ਜਾਣ ਤੋਂ ਪਹਿਲਾਂ ਨਾ ਮੈਂ ਇੱਕ ਵਾਰੀ ਸਾਈਕਲ 'ਤੇ ਗੇੜੀ ਸ਼ੇੜੀ ਜਿਹੀ ਲਾ ਲਾਂ, ਕਿ ਮਤਲਬ ਕਿ ਇਹਨੇ ਸਾਈਕਲ 'ਤੇ ਝੂਟੇ ਝਾਟੇ ਲੈ ਕੇ ਜਿੰਨਾ ਤੱਕ ਬੱਸ ਨਹੀਂ ਆਉਂਦੀ ਉਨੀ ਦੇਰ ਤੱਕ ਇਹ ਸਾਈਕਲ 'ਤੇ ਲੱਗਾ ਰਹਿੰਦਾ ਵਾ। ਤੇ ਮਨਮੀਤ ਕਾ ਨਹੀਂ, ਛੋਟੇ ਬੱਚਿਆਂ ਦਾ ਮੈਡਮ ਨੇ ਕਿਹਾ ਸੀ ਕਿ ਉਹਨਾਂ ਨੇ ਵਿਦਆਊਟ, ਮਨਮੀਤ ਉਹਨਾਂ ਸਾਰੀ ਕਲਾਸ ਨੇ ਯੂਨੀਫਾਰਮ 'ਚ ਹੀ ਜਾਣਾ ਵਾ। ਸਾਈਕਲ ਤੇ ਡਿੱਗ ਪਿਆ ਚਲਾਉਂਦਾ ਚਲਾਉਂਦਾ, ਝੱਟ ਹੀ ਡਿੱਗ ਜਾਂਦਾ ਵਾ ਵੀ, ਪਰ ਹਟਦਾ ਨਹੀਂ ਚਲਾਉਣੋਂ। ਤੇ ਇਹਦੇ ਪਾਪਾ ਨੇ ਤੇ ਇਹਦਾ ਮੂੰਹ ਸਾਫ਼ ਕੀਤਾ ਸੀਗਾ ਕਿ ਰੋਣ ਡਿਆ ਪਿਆ ਮਾੜਾ ਜਿਹਾ, ਤੇ ਉਹ ਮੂੰਹ ਮਾਂਹ ਸਾਫ਼ ਕਰਕੇ ਹਟੇ ਇਹਦਾ। ਤੇ ਮਨਮੀਤ ਵੀ ਇੱਧਰ ਬਸ ਬੱਸ ਦੀ ਵੇਟ ਹੁੰਦੀ ਪਈ ਹੈ, ਬੱਸ ਵੇਖੋ ਕਦੋਂ ਕੁ ਆਉਂਦੀ, 2-4 ਮਿੰਟ ਤੱਕ ਵੈਸੇ ਆ ਗਈ ਸੀਗੀ, 19-20 ਤੱਕ ਆ ਜਾਂਦੀ, ਕਿਸੇ ਵੇਲੇ 15 'ਤੇ ਵੀ ਆ ਜਾਂਦੀ, 7:15 'ਤੇ। ਤੇ ਬਸ ਬੱਸ ਦੀ ਵੇਟ। ਉਸ ਤੋਂ ਬਾਅਦ ਆਪਾਂ ਬੱਚੇ ਤੋਰ ਕੇ, ਤੇ ਮੇਰੀ ਨਾ ਕੋਈ ਪਲੈਨਿੰਗ ਨਹੀਂ ਸੀਗੀ ਮੈਂ ਦਰਬਾਰ ਸਾਹਿਬ ਜਾਊਂਗੀ। ਮੇਰਾ ਅਚਾਨਕ ਹੀ ਨਾ ਲਾਗੋਂ ਦੀਦੀ ਘਰੋਂ ਦੁੱਧ ਲਾਇਆ ਨਾ, ਦੁੱਧ ਲੈਣ ਗਈ ਤੇ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਚੱਲੀਏ, ਤੇ ਮੈਨੂੰ ਵੀ ਹੋ ਗਿਆ ਕਿ ਚੱਲ ਚੱਲ ਜਾਂਦੀ, ਕਿਉਂਕਿ ਫਿਰ ਵੀਰਵਾਰ ਨੂੰ ਛੁੱਟੀ ਆ, 15 ਅਗਸਤ ਨੂੰ ਛੁੱਟੀ ਬੱਚਿਆਂ ਨੂੰ, ਤੇ ਸ਼ੁੱਕਰਵਾਰ ਸੰਗਰਾਂਦ ਵਾ, ਸ਼ਨੀਵਾਰ ਫਿਰ ਪਿੰਡ ਜਾਣਾ ਵਾ, ਹੈ ਨਾ, ਤੇ ਨਾਲੇ ਘਰ ਦਾ ਕੰਮ। ਆ ਗਈ ਬੱਚਿਆਂ ਦੀ ਬੱਸ ਤੇ ਬੱਚੇ ਬਸ ਸਾਈਕਲ ਲਾ ਕੇ, ਫਤਿਹ ਨੇ ਹੁਣ ਉੱਥੇ ਸਾਈਕਲ ਖੜ੍ਹਾ ਕਰ ਦੇਣਾ ਤੇ ਬੈਗ ਪਾ ਕੇ ਤੇ ਬੱਸ 'ਤੇ ਚੜ੍ਹ ਜਾਣਗੇ। ਤੇ ਇੱਥੇ ਫਤਿਹ ਦੇ ਪਾਪਾ ਡਏ ਫਤਿਹ ਦੀਆਂ ਫੋਟੋਆਂ ਖਿੱਚਣ ਤੇ ਫਤਿਹ ਨੇ ਮੂੰਹ 'ਚ ਹੱਥ ਪਾ ਦੇ, ਇਹਨੂੰ ਕਹਿੰਦੇ ਮੂੰਹ 'ਚੋਂ ਹੱਥ ਕੱਢ ਕਿ ਸੋਹਣਾ ਜਿਹੀ ਵੀਡੀਓ ਬਣਾ ਵੀ। ਇਹਨਾਂ ਨੂੰ ਇੱਥੇ ਸ਼ਾਮ ਦਾ ਟਾਈਮ ਆ, ਇੱਥੇ ਮੇਰੇ ਹਿਸਾਬ ਨਾਲ 7 ਕੁ ਦਾ ਟਾਈਮ, 7, 6:30, ਇੱਥੇ 7 ਕੁ ਦਾ ਟਾਈਮ ਆ, ਕਿਉਂਕਿ 5:15 'ਤੇ ਅਸੀਂ ਆਏ ਦਰਬਾਰ ਸਾਹਿਬੋਂ ਮੱਥਾ, ਅਸੀਂ ਸਵੇਰੇ 9:30 ਗਏ ਤੇ ਸਾਨੂੰ ਆਉਂਦੇ ਆਉਂਦਿਆਂ ਨੂੰ 5 ਵਜੇ ਅਸੀਂ ਰਹੀਏ ਸੀਗੇ। ਤੇ ਉਸ ਤੋਂ ਬਾਅਦ ਅਸੀਂ 5:15 ਜਿਹੜੇ ਘਰੇ ਆ ਗਏ ਸੀਗੇ ਕਿ ਬੱਸ ਲੱਗੀ ਸੀਗੀ ਤੇ ਬੱਸ 'ਤੇ ਆ ਗਏ ਅਸੀਂ ਤਿੰਨ ਜਣੇ। ਉਸ ਤਰ੍ਹਾਂ ਤਾਂ ਮਨਮੀਤ ਦੇ ਪਾਪਾ ਮੈਨੂੰ ਛੱਡ ਜਾਂਦੇ ਜੇ ਮੈਂ ਇਕੱਲੀ ਹੋਵਾਂ। ਤੇ ਆਉਂਦਿਆਂ ਫਿਰ ਅਸੀਂ ਆ ਗਏ ਸੀ ਬੱਸ 'ਤੇ।
ਤੇ 5:15 ਹੋ ਗਏ, ਆਣ ਕੇ ਇੰਨੀ ਥਕਾਵਟ ਹੋ ਗਈ। ਇੱਕ ਨਾ ਅਸੀਂ ਜਦੋਂ ਸ਼ਹਿਰ ਸੀ ਨਾ, ਇੰਨਾ ਜ਼ਿਆਦਾ ਮੀਂਹ ਪਿਆ, ਇੱਥੇ ਕੁਛ ਨਹੀਂ, ਇੰਨਾ ਜ਼ਿਆਦਾ ਸ਼ਹਿਰ ਬਾਬੇ ਦੇ ਮੱਥਾ ਟੇਕਿਆ, ਜੇ ਬਾਬੇ ਸ਼ਹੀਦੀ ਮੱਥਾ ਟੇਕਣਾ ਸੀ, ਬਾਜ਼ਾਰ 'ਚ ਹੀ ਜਿਉਂ ਮੀਂਹ ਲੱਥਾ, ਇੱਕ ਘੰਟਾ ਪੂਰਾ ਮੀਂਹ ਪਿਆ, ਇੰਨਾ ਮੀਂਹ ਪਿਆ ਜੋ ਸਿਰ ਮਤਲਬ ਸਾਰੇ ਕੱਪੜੇ ਜਿਹੜੇ ਗਿੱਲੇ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਬਾਬੇ ਸ਼ਹੀਦੀ ਮੱਥਾ ਟੇਕਿਆ, ਉੱਥੋਂ ਚਾਹ ਦਾ ਲੰਗਰ ਛਕਿਆ, ਚਾਹ ਪੀ ਕੇ ਤੇ ਆਪਾਂ ਬੱਸ 'ਚ ਬੈਠ ਕੇ ਤੇ ਆਪਾਂ ਆ ਗਏ ਸੀਗੇ। ਤੇ ਪਰ ਮੈਂ ਆਉਂਦਿਆਂ ਸਾਰ ਨਹਾਤੀ ਨਹੀਂ, ਮੈਂ ਨਾ ਥਕਾਵਟ ਮੈਨੂੰ ਬੜੀ ਜ਼ਿਆਦਾ ਹੋ ਗਈ, ਲੱਤਾਂ ਬਾਹਾਂ ਬੜੀਆਂ ਦੁਖਦੀਆਂ, ਇੱਕ ਮੇਰੀ ਨਾ ਅੱਡੀਆਂ ਬੜੀਆਂ ਦੁਖਦੀਆਂ ਪੈਰਾਂ ਦੀਆਂ, ਪਰ ਪਤਾ ਨਹੀਂ ਕਿਉਂ ਮੇਰੀਆਂ, ਮਤਲਬ ਜਦੋਂ ਮੈਂ ਲਾਈਨ 'ਚ ਖਲੋਂਦੀ ਹਾਂ ਨਾ ਮੱਥਾ ਟੇਕਣ ਵਾਸਤੇ, ਉਸ ਤੋਂ ਬਾਅਦ ਮੇਰੀਆਂ ਅੱਡੀਆਂ ਬੜੀਆਂ ਦੁਖਦੀਆਂ, ਬਹੁਤ ਦਰਦ ਕਰਦੀਆਂ ਵਾ। ਤੇ ਮੈਂ ਤਾਂ ਆਉਂਦਿਆਂ ਸਾਰ ਦਵਾਈ ਖਾ ਕੇ ਤੇ ਅੱਧਾ ਕੁ ਘੰਟਾ ਲੰਮੇ ਪੈ ਗਈ। ਤੇ ਪਹਿਲਾਂ ਮੇਰਾ ਇਰਾਦਾ ਸੀ ਨਹਾ ਲਾਂ, ਫਿਰ ਮੇਰੀ ਕੋਈ ਵਾਹ ਜਿਹੀ ਨਹੀਂ ਸੀਗੀ ਕਿ ਮੈਂ ਉਸੇ ਵੇਲੇ ਨਹਾ ਲਾਂ, ਫਿਰ ਲੰਮੇ ਪੈ ਗਈ। ਫਿਰ ਮਨਮੀਤ ਦੇ ਪਾਪਾ ਆਏ ਜਦੋਂ, ਫਿਰ ਮੈਂ ਉਦੋਂ ਉੱਠ ਕੇ ਤੇ ਚਾਹ ਚੂਹ ਬਣਾਈ। ਚਾਹ ਬਣਾ ਕੇ ਨਾਲ ਸਬਜ਼ੀ ਲੈ ਕੇ ਆਏ ਸੀਗੇ ਤੇ ਸਬਜ਼ੀ ਮੈਂ ਕੱਟ ਕੁੱਟ ਲਈ ਚਾਹ ਪੀ ਕੇ। ਆਟਾ ਮੈਂ ਸਵੇਰੇ ਗੁੰਨਿਆ ਸੀਗਾ ਤੇ ਮੈਂ ਕਿਹਾ ਚੱਲ ਮੈਂ ਇੱਥੇ ਨਾ ਕਿ ਸਬਜ਼ੀ ਧਰ ਧੁਰ ਕੇ, ਫਿਰ ਮੈਨੂੰ ਇਹ ਸੀਗਾ ਕਿ ਮੈਂ ਰੋਟੀ ਪਕਾ ਕੇ ਫਿਰ ਹੀ ਮੈਂ ਨਹਾਉਂਗੀ, ਕਿਉਂਕਿ ਫਿਰ ਪਸੀਨਾ ਜਿਹਾ ਨਾ ਘੁੱਟ ਬਹੁਤ ਲੱਗਾ ਵਾ ਤੇ ਹਵਾ ਨਹੀਂ। ਉੱਥੇ ਵੀ ਜਦੋਂ ਇੱਕ ਘੰਟੇ ਬਾਅਦ ਮੀਂਹ ਹਟਿਆ ਨਾ ਤੇ ਇੰਨਾ ਘੁੱਟ ਕਿਤੇ ਬਹੁਤ ਜ਼ਿਆਦਾ ਗਰਮੀ, ਗੁੰਮ ਸੁੰਮ ਇੰਨਾ ਹੋਇਆ ਕਿ ਬੱਸ 'ਚ ਇੱਕ ਜਦੋਂ ਬੱਸ ਅੱਡੇ ਖਲੋਤੀ ਬੱਸ ਹੋਵੇ ਤੇ ਬੱਸ 'ਚ ਬਹੀਏ, ਇੰਨੀ ਗਰਮੀ ਲੱਗਦੀ ਨਾ, ਬਹੁਤ ਕਿਤੇ ਬੁਰਾ ਹਾਲ ਹੁੰਦਾ। ਤੇ ਜਦੋਂ ਬੱਸ ਚੱਲਦੀ ਉਦੋਂ ਤੇ ਹਵਾ ਲੱਗਦੀ ਆ, ਹੈ ਨਾ। ਤੇ ਬਸ ਆਪਾਂ ਇੱਥੇ ਆਣ ਕੇ ਆਪਣੇ ਕੰਮ ਧੰਦੇ, ਕੋਈ ਵਾਹ ਨਹੀਂ ਤੇ ਪਰ ਫਿਰ ਵੀ ਤੁਹਾਨੂੰ ਪਤਾ ਰੋਟੀ ਤੇ ਖਾਣੀ ਆ ਨਾ। ਆਪਣੀ ਸਬਜ਼ੀ ਵਗੈਰਾ ਕੱਟ ਕੇ, ਪਿਆਜ਼ ਕੱਟ ਕੇ ਤੜਕਾ ਮੈਂ ਕਹਿਣ ਡਈ ਲਾ ਲਾਂ। ਚਲੋ ਇੰਨਾ ਸ਼ੁਕਰ ਆ ਕਿ ਬੱਚਿਆਂ ਨੂੰ ਕੱਲ੍ਹ ਨੂੰ ਛੁੱਟੀ 15 ਅਗਸਤ ਦੀ, ਚੱਲ ਸਵੇਰੇ ਥੋੜ੍ਹਾ ਲੇਟ ਉੱਠ ਜਾਂਗੇ ਕਿ ਬੱਚਿਆਂ ਨੂੰ ਨਹੀਂ ਉਠਾਉਣਾ, ਰੋਜ਼ ਦਿਹਾੜੀ ਸਕੂਲ ਜਾਂਦੇ ਵਿਚਾਰੇ ਰੋਜ਼ ਟਾਈਮ ਨਾਲ, ਤੇ ਇਹਨਾਂ ਨੂੰ ਨਹੀਂ ਉਠਾਉਣਾ ਵੀ ਕਿ ਆਪੇ ਸੁੱਤੇ ਰਹਿਣਗੇ। ਤੇ ਬਸ ਆਪਾਂ ਇੱਥੇ ਕੜਾਹੀ ਜਿਹੜੀ ਰੱਖ ਲਈ, ਆਪਣਾ ਤੜਕਾ ਜਿਹੜਾ ਪਾ ਲਾਂਗੇ ਤੇ ਨਾਲ ਦੀ ਨਾਲ ਆਪਾਂ ਭਾਂਡੇ ਮਾਂਜ ਕੇ ਤੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਦੂਸਰੇ ਕੰਮ ਜਿਹੜੇ ਕਰ ਲਾਂਗੇ। ਪਿਆਜ਼ ਖਤਮ ਹੋਏ ਸੀਗੇ, ਮਨਮੀਤ ਦੇ ਪਾਪਾ ਪਿਆਜ਼ ਵੀ ਲੈ ਕੇ ਆਏ, ਪਿਆਜ਼ ਤੇ ਆਲੂ, ਕਿਉਂਕਿ ਪਿਆਜ਼ ਖਤਮ ਹੋਏ ਸੀਗੇ। ਮੈਂ ਤੜਕਾ ਪਾ ਕੇ ਤੇ ਉਸ ਤੋਂ ਬਾਅਦ ਨਾ ਗੰਢਿਆਂ ਵਾਲੀ ਸਭ ਟੋਕਰੀ ਤੇ ਖਾਲੀ ਸੀ, ਆਲੂ ਗੰਢੇ ਖਤਮ ਹੋਏ। ਹੁਣ ਮੈਂ ਜਿਹੜੇ ਹੈਗੇ ਤਿੰਨ ਚਾਰ ਆਲੂ ਤੇ ਉਹ ਸਬਜ਼ੀ ਵਾਸਤੇ ਕੱਟ ਲਏ ਆ। ਤੇ ਇੱਥੇ ਹੁਣ ਮੈਂ ਚੰਗੀ ਤਰ੍ਹਾਂ ਜਿਹੜੀ ਟੋਕਰੀ ਨੂੰ ਸਾਫ਼ ਕਰਕੇ ਤੇ ਨਾਲ ਹੀ ਆਲੂ ਗੰਢੇ ਸਾਰਾ ਕੁਛ ਮਤਲਬ ਇਹਦੇ 'ਚ ਰੱਖ ਦੂੰਗੀ। ਤੇ ਬਾਹਰ ਨਾ ਆਂਟੀ ਬੈਠੇ ਸੀਗੇ, ਲਾਗੋਂ ਆਏ ਆਂਟੀ, ਤੇ ਮੈਂ ਉਹਨਾਂ ਨਾਲ ਗੱਲਬਾਤ ਕਰਦੀ ਪਈ ਸੀਗੀ, ਆਂਟੀ ਨਾਲ ਗੱਲਾਂ ਕਰਦੀ ਪਈ ਸੀ। ਆਂਟੀ ਬੈਠੇ ਤੇ ਆਂਟੀ ਚੱਲੇ ਤੇ ਮੈਂ ਕਿਹਾ ਆਂਟੀ ਬਹਿ ਜਾਓ, ਕਿ ਤੁਸੀਂ ਜਾ ਕੇ ਕੀ ਕਰਨਾ, ਬਹਿ ਜਾਓ ਘੜੀ। ਤੇ ਆਂਟੀ ਬੈਠੇ, ਨਾਲ ਨਾਲ ਮੈਂ ਗੰਢਾ ਲਾਈ ਜਾਂਦੀ ਤੇ ਨਾਲ ਨਾਲ ਮੈਂ ਸਬਜ਼ੀ, ਉਸ ਪਿਆਜ਼ ਤੇ ਆਲੂ ਰੱਖੀ ਜਾਣ ਡਈ ਸੀਗੀ।
ਤੇ ਬਸ ਇੱਥੇ ਆ ਭਿੰਡੀਆਂ ਵੀ ਲੈ ਕੇ ਆਏ ਮਨਮੀਤ ਦੇ ਪਾਪਾ, ਦੋ ਸਬਜ਼ੀਆਂ ਲੈ ਕੇ ਆਏ, ਸ਼ਿਮਲਾ ਤੇ ਭਿੰਡੀਆਂ। ਤੇ ਮੈਂ ਚੱਲ ਭਿੰਡੀਆਂ ਕੱਲ੍ਹ ਨੂੰ ਬਣਾ ਲਾਂਗੇ। ਤੇ ਤਾਂ ਮੈਂ ਮਿਰਚਾਂ ਚੁਗਣ ਡਈ ਸੀਗੀ, ਚੁਗ ਕੇ ਤੇ ਮੈਂ ਦੂਸਰੇ ਲਿਫਾਫੇ 'ਚ ਪਾ ਕੇ ਤੇ ਰੱਖ ਦਿੰਦੀ ਹਾਂ, ਤੇ ਖਰਾਬ ਨਹੀਂ ਹੋਣਗੀਆਂ। ਨਾਲੇ ਨਾ ਕਿਰਕ ਜਿਹੀ ਲੱਗ ਗਈ ਆਲੂਆਂ 'ਚ, ਕਿਰਕ ਜਿਹੀ ਥੋੜ੍ਹੀ ਜਿਹੀ, ਤੇ ਉਹ ਕਿਰਕ ਜਿਹੀ ਲੱਗੀ ਤੇ ਮੈਂ ਨਾਲੇ ਲਿਫਾਫਾ ਜਿਹੜਾ ਝਾੜ ਲੈਂਦੀ ਇੱਕ ਵਾਰੀ। ਤੇ ਇੱਥੇ ਆਪਣਾ ਮਸਾਲਾ ਜਿਹੜਾ ਭੁੱਜ ਗਿਆ, ਨਾਲ ਹੀ ਆਪਾਂ ਜਿਹੜਾ ਲੂਣ ਮਿਰਚ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਜਿਹੜੀ ਪਾ ਦਾਂਗੇ। ਸਬਜ਼ੀ ਬਣਦੀ ਤੱਕ, ਉਨੀ ਦੇਰ ਤੱਕ ਮੈਂ ਕਿਹਾ ਮੈਂ ਚੱਲ ਭਾਂਡੇ ਸਾਫ਼ ਕਰ ਲੈਂਦੀ, ਭਾਂਡੇ ਬੜੇ ਹੋਏ ਆ। ਉਸ ਤਰ੍ਹਾਂ ਤਾਂ ਮੇਰਾ ਨਾ ਸਰੀਰ ਜਿਹਾ ਨਹੀਂ ਠੀਕ, ਥਕਾਵਟ ਬਹੁਤ ਹੋ ਗਈ। ਉਸ ਤਰ੍ਹਾਂ ਤੇ ਕੱਪੜੇ ਵੀ ਬਹੁਤ ਜ਼ਿਆਦਾ ਸੀ, ਪਹਿਲਾਂ ਸਵੇਰੇ ਧੋਣੇ ਤੇ ਮੁੜ ਕੇ ਅਚਾਨਚੱਕ ਸਲਾਹ ਬਣ ਗਈ ਬਾਬੇ ਦੇ ਜਾਣ ਦੀ, ਚਲੋ ਉੱਧਰ ਵੀ ਦਰਸ਼ਨ ਜਿਹੜੇ ਕਰ। ਸਬਜ਼ੀ ਰੱਖ ਕੇ ਤੇ ਮੈਂ ਲੱਗੀ ਆ ਭਾਂਡੇ ਸਾਫ਼ ਕਰਨ, ਤੇ ਇੱਥੇ ਨਾ ਲਿਫਾਫੇ ਸੀਗੇ ਸਬਜ਼ੀਆਂ ਸੁਬਜ਼ੀਆਂ ਵਾਲੇ ਖਾਲੀ ਹੋਏ, ਤੇ ਮੈਂ ਮਨਮੀਤ ਨੂੰ ਕਿਹਾ, ਮੈਂ ਕਿਹਾ ਚੁੱਲ੍ਹੇ ਦੇ ਵਿੱਚ ਸੁੱਟ ਆ ਕਿ ਡੱਬੀ ਲੈ ਜਾ, ਨਾਲ ਹੀ ਅੱਗ ਜਿਹੜੀ ਲਿਫਾਫਿਆਂ ਨੂੰ ਲਾ ਆਈਂ, ਲਿਫਾਫਿਆਂ ਦਾ ਖਲਾਰਾ ਜਿਹਾ ਬੜਾ, ਫਿਰ ਉੱਡਦੇ ਫਿਰਦੇ ਰਹਿੰਦੇ ਆ। ਤੇ ਚੰਗੇ ਚੰਗੇ ਲਿਫਾਫੇ ਤੇ ਵੈਸੇ ਮੈਂ ਰੱਖ ਲੈਂਦੀ, ਜਿਹੜੇ ਜ਼ਿਆਦਾ ਖਰਾਬ ਜਿਸ ਤਰ੍ਹਾਂ ਸਬਜ਼ੀ ਆਲੂ ਗੰਢਿਆਂ ਵਾਲੇ, ਫਿਰ ਮੈਂ ਉਹ ਨਹੀਂ ਨਾ ਰੱਖਦੀ, ਫਿਰ ਮੈਂ ਉਹ ਸਾੜ ਦਿੰਦੀ ਹਾਂ। ਤੇ ਇੱਥੇ ਬਸ ਮੈਂ ਭਾਂਡੇ ਸਾਫ਼ ਕਰਕੇ ਤੇ ਨਾਲ ਹੀ ਹੁਣ ਫੁਲਕੇ ਜਿਹੜੇ ਪਕਾ ਦੂੰਗੀ, ਕਿਉਂਕਿ ਸਬਜ਼ੀ ਜਿਹੜੀ ਆਪਣੀ ਬਣ ਹੀ ਚੱਲੀ, 2-3 ਮਿੰਟ ਤੱਕ ਬਣ ਜਾਣੀ ਸਬਜ਼ੀ। ਤੇ ਮੈਂ ਉਹ ਤੇ ਹੁਣ ਸੇਕ 'ਚ ਹੀ ਹੋ ਜਾਣੀ। ਆਲੂ ਥੋੜ੍ਹੇ ਜਿਹੇ, ਸ਼ਿਮਲਾ ਮਿਰਚ ਤੇ ਬਹੁਤ ਛੇਤੀ ਘੁਲੀ, ਆਲੂ ਥੋੜ੍ਹੇ ਜਿਹੇ ਅਜੇ ਸਖਤ ਵਾ। ਤੇ ਮੈਂ ਕਿਹਾ ਉਨੀ ਦੇਰ ਤੱਕ ਚਲ ਭਾਂਡੇ ਸਾਫ਼ ਕਰ ਲਾਂ, ਉਸ ਤੋਂ ਬਾਅਦ ਫੁਲਕੇ ਬਣਾਉਣੇ ਆ। ਤੇ ਮਨਮੀਤ ਦੇ ਪਾਪਾ ਨੇ ਵੀ ਨਹਾ ਲਿਆ, ਫਤਿਹ ਨੇ ਵੀ ਨਹਾ ਲਿਆ ਵਾ, ਦੋਵੇਂ ਨਹਾ ਨੂਹ ਕੇ ਬੈਠੇ। ਤੇ ਇੱਥੇ ਮਨਮੀਤ ਪੱਖਾ ਛੱਡਣ ਡਈ, ਪਤਾ ਨਹੀਂ ਕੀ ਕਰਨ ਡਈ, ਬੰਦ ਕਰਨ ਡਈ, ਛੱਡਣ ਡਈ, ਚੇਤਾ ਜਿਹਾ ਨਹੀਂ। ਉਹ ਪੱਖਾ ਹਿੱਲ ਗਿਆ ਸੀ ਮਨਮੀਤ ਕੋਲ ਸੱਚ, ਉਹ ਲਾਉਣ ਡਈ, ਚਲਾਉਣ ਡਈ, ਗਾੜੀ ਉਹਦੇ ਪਾਪਾ ਬੈਠੇ ਆ ਤੇ ਉਹਨਾਂ ਨੂੰ ਪੁੱਛਣ ਡਈ, ਤੇ ਪਾਪਾ ਜੀ ਕਹਿੰਦੇ ਮੈਂ ਲਾ ਲੈਂਦਾ, ਮੈਨੂੰ ਕਹਿਣ ਡਏ, ਤੇ ਮੁੜ ਕੇ ਮਨਮੀਤ ਲੱਗ ਪਈ ਆਪ ਹੀ ਲਾਉਣ। ਪਾਪਾ ਕਰ ਲਿਆ ਤੇ ਨਾਲ ਹੀ ਆਪਣੀ ਜਿਹੜੀ ਸਬਜ਼ੀ ਬਣ ਗਈ ਆ, ਸਬਜ਼ੀ ਬਹੁਤ ਸੋਹਣੀ ਬਣੀ ਆ, ਘੁਲ ਕੇ ਬੜੀ ਵਧੀਆ ਜਿਹੀ ਬਣ ਗਈ ਸੀਗੀ। ਤੇ ਉਸ ਤੋਂ ਬਾਅਦ ਮੈਨੂੰ ਇਹ ਕਹਿਣ ਡੇ ਫੁਲਕੇ ਲਾ, ਤੇ ਬਸ ਮੈਂ ਫੁਲਕੇ ਹੀ ਬਣਾਉਣੇ ਸੀਗੇ ਤੇ ਸਬਜ਼ੀ ਜਿਹੜੀ ਆਪਣੀ ਤਿਆਰ ਵਾ ਤੇ ਫੁਲਕੇ ਬਣਾ ਲੂੰਗੀ ਮੈਂ। ਤੇ ਮਨਮੀਤ ਦੇ ਪਾਪਾ ਨਾ ਸ਼ਾਇਦ ਅਮਰੂਦ ਕੱਟਣ ਡੇ, ਅਮਰੂਦ ਪਏ ਸੀ ਤੇ ਉਹ ਨਾ ਖਰਾਬ ਜਿਹੇ ਹੁੰਦੇ ਜਾਣ ਡੇ, ਦੋ ਤਿੰਨ ਖਰਾਬ ਹੋ ਗਏ, ਤੇ ਉਹ ਇਹਨਾਂ ਨੂੰ ਮੈਂ ਕਿਹਾ ਸੁੱਟ ਦਿਓ ਜਿਹੜੇ ਖਰਾਬ ਆ। ਇਹਨਾਂ ਲਾਗੇ ਮੇਰੇ ਅਮਰੂਦ ਕੱਟਣ ਡੇ, ਅਮਰੂਦ ਸੀਗੇ ਕਿ ਕੱਲ੍ਹ ਪਰਸੋਂ ਸ਼ਾਇਦ ਲਿਆਂਦੇ, ਤੇ ਉਹ ਨਾ ਥੋੜ੍ਹੇ ਖਰਾਬ ਹੁੰਦੇ ਜਾਣ ਡੇ, ਤੇ ਮੈਂ ਚੰਗੇ ਚੰਗੇ ਕੱਢ ਲਓ ਤੇ ਜਿਹੜੇ ਖਰਾਬ ਉਹ ਸੁੱਟ ਦੇਣੇ, ਤੇ ਜ਼ਿਆਦਾ ਖਰਾਬ ਹੋ ਜਾਣੇ ਨਹੀਂ ਤੇ ਸਾਰੇ ਹੀ। ਤੇ ਨਾਲੇ ਇਹਨਾਂ ਨੇ ਨਾ ਦੁੱਧ ਹੈ, ਦਹੀਂ ਨਹੀਂ ਹੈਗਾ ਰੋਟੀ ਨਾਲ, ਕਿਉਂਕਿ ਸੁੱਕੀ ਸਬਜ਼ੀ, ਤੇ ਕਹਿੰਦੇ ਮੈਂ ਦਹੀਂ ਖਾਣਾ, ਦਹੀਂ ਲੈ ਕੇ, ਤੇ ਮੈਂ ਚੱਲ ਫਿਰ ਇਉਂ ਕਰੋ ਕਿੱਲੋ ਦੁੱਧ ਵੀ ਲਈ ਆਇਓ ਕਿ ਜਿਹੜਾ ਮਤਲਬ ਦਹੀਂ ਜਮਾ ਲਾਂਗੇ ਦੁੱਧ ਦਾ ਹੋਰ, ਤੇ ਨਾਲੇ ਬੱਚਿਆਂ ਨੂੰ ਦੇ ਦਿਓ। ਪਤਾ ਨਹੀਂ ਫਤਿਹ ਦੇ ਨਾਲ ਮਨਮੀਤ ਇਹ ਸੌਂ ਹੀ ਟਾਈਮ ਨਾਲ ਜਾਂਦੇ, ਇਹ ਦੁੱਧ ਪੀਂਦੇ ਹੀ ਨਹੀਂ ਆ। ਇਹਨਾਂ ਨੇ ਆਣ ਕੇ ਵੀ ਚਾਹ ਤੇ ਸਵੇਰੇ ਸਕੂਲ ਜਾਣ ਲੱਗਿਆ ਵੀ ਚਾਹ ਚਾਹੀਦੀ ਬਸ। ਜਿਹੜੇ ਵੀ ਚੈਨਲ ਤੇ ਨਵੇਂ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਕਿ ਵਿੱਚ ਸਕਿਪ ਕਰ ਕਰਕੇ ਨਾ ਵੇਖਿਆ ਕਰੋ ਵੀ, ਤੇ ਲਾਈਕ, ਕਮੈਂਟ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ।
ਤੇ ਇੱਥੇ ਬਸ ਆਪਾਂ ਆਪਣੇ ਦੁੱਧ ਨੂੰ ਜਿਹੜਾ ਦੁੱਧ ਰੱਖਿਆ ਉਬਾਲਾ ਦਵਾਉਣ ਨੂੰ, ਤੇ ਨਾਲ ਹੀ ਮੈਂ ਫੁਲਕੇ ਜਿਹੜੇ ਇੱਕ ਸਾਈਡ ਤੇ ਲਾ ਲੂੰਗੀ ਤੇ ਮਨਮੀਤ ਦੇ ਪਾਪਾ ਡਏ ਅਮਰੂਦ ਕੱਟਣ। ਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰੋ ਤੇ ਸਾਥ ਸਪੋਰਟ ਦੀ ਬਹੁਤ ਲੋੜ ਵਾ। ਤੇ ਵਿੱਚ ਵਿਚਕਾਈ ਵੀਡੀਓ ਵਿੱਚ ਨਾ ਛੱਡ ਕੇ ਨਾ ਜਾਇਆ ਕਰੋ, ਸਕਿਪ ਨਾ ਕਰਿਆ ਕਰੋ, ਵੀਡੀਓ ਵੇਖੋ ਤੇ ਪੂਰੀ ਵੇਖੋ। ਤੇ ਮਿਲਦੇ ਹਾਂ ਆਪਾਂ ਫਿਰ ਹੋਰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਚਲੋ ਜੀ, ਠੀਕ ਆ ਫਿਰ, ਓਕੇ ਜੀ, ਬਾਏ।